ਸਤਿ ਸ੍ਰੀ ਅਕਾਲ ਜੀ। Punjabiya da tadka YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਅੱਜ ਮੈਂ ਤੁਹਾਡੇ ਵਾਸਤੇ ਬੜੇ ਹੀ ਹੈਲਥੀ ਰੈਸਪੀ ਲੈ ਕੇ ਆਇਆ, ਉਹ ਹੈ ਜੀ ਗੰਠ ਗੋਭੀ ਦੀ ਸਬਜ਼ੀ। ਇਹ ਬਹੁਤ ਹੀ ਜ਼ਿਆਦਾ ਹੈਲਥੀ ਸਬਜ਼ੀ ਹੁੰਦੀ ਹੈ ਤੇ ਤੁਹਾਨੂੰ ਪਤਾ ਹੀ ਹੈ ਕਿ ਇਸ ਦੇ ਕਈ ਨਾਂ ਨੇ, ਤੇ ਤੁਸੀਂ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਕਿ ਤੁਹਾਡੇ ਏਰੀਏ ਵਿੱਚ ਇਸ ਨੂੰ ਕਿਸ ਨਾਂ ਨਾਲ ਪੁਕਾਰਿਆ ਜਾਂਦਾ ਹੈ। ਇੱਥੇ ਮੈਂ 500 ਗ੍ਰਾਮ ਦੇ ਕਰੀਬ ਗੰਢ ਗੋਭੀ ਲਏ ਨੇ। ਇਹਨੂੰ ਆਪਾਂ ਸਾਈਡਾਂ ਤੋਂ ਪੱਤੇ ਉਤਾਰ ਦਿੰਦੇ ਹਾਂ ਤੇ ਇਹ ਬਹੁਤ ਹੀ ਜ਼ਿਆਦਾ ਹੈਲਥੀ ਸਬਜ਼ੀ ਹੈ। ਇਸ ਦੇ ਪੱਤਿਆਂ ਦਾ ਵੀ ਯੂਜ਼ ਕੀਤਾ ਜਾਂਦਾ ਹੈ ਤੇ ਆਪਾਂ ਥੋੜ੍ਹੇ ਕੁ ਹਰੇ ਹਰੇ ਪੱਤੇ ਆਪਾਂ ਇਸ ਦੇ ਵਿੱਚ ਪਾਵਾਂਗੇ, ਪਰ ਇਹਦੇ ਡੰਡਲ ਦਾ ਉਪਯੋਗ ਨਹੀਂ ਕੀਤਾ ਜਾਂਦਾ। ਜਿਹੜੀਆਂ ਗੰਦਲਾਂ ਵਗੈਰਾ ਜੇ ਆਪਾਂ ਪੰਜਾਬੀ ਦੇ ਵਿੱਚ ਕਹਿ ਦਿੰਦੇ ਹਾਂ, ਤਾਂ ਉਹ ਨਹੀਂ ਕਰਾਂਗੇ। ਆਪਾਂ ਸਿਰਫ ਇਹਦੇ ਪੱਤਿਆਂ ਦਾ ਥੋੜ੍ਹਾ ਕੁ ਉਪਯੋਗ ਕਰਾਂਗੇ, ਜ਼ਿਆਦਾ ਪੱਤੇ ਨਹੀਂ ਪਾਉਣੇ ਕਿਉਂਕਿ ਪੱਤੇ ਵੀ ਬਹੁਤ ਜ਼ਿਆਦਾ ਹੈਲਥੀ ਹੁੰਦੇ ਨੇ। ਤੇ ਆਪਾਂ ਇਸ ਨੂੰ ਇਸ ਤਰੀਕੇ ਨਾਲ ਉੱਪਰੋਂ ਉੱਪਰੋਂ ਕੱਟ ਲਵਾਂਗੇ ਤੇ ਤੁਸੀਂ ਜੋ ਤੁਹਾਡੀ ਮਰਜ਼ੀ ਹੈ, ਬਰੀਕ ਪੀਸਿਸ ਦੇ ਵਿੱਚ ਕੱਟਣਾ ਚਾਹੋ ਤਾਂ ਬਰੀਕ ਪੀਸਿਸ ਦੇ ਵਿੱਚ ਕੱਟ ਲਓ, ਮੋਟੇ ਪੀਸਿਸ ਦੇ ਵਿੱਚ ਕੱਟਣਾ ਚਾਹੋ ਤਾਂ ਮੋਟੇ ਪੀਸਿਸ ਦੇ ਵਿੱਚ ਕੱਟ ਲਓ। ਇਹ ਮੈਂ ਸਾਰੇ ਤੁਹਾਨੂੰ ਕੱਟ ਕੇ ਦਿਖਾਨਾ ਤੇ ਆਓ ਫਿਰ ਰੈਸਪੀ ਦੀ ਸ਼ੁਰੂਆਤ ਕਰਦੇ ਹਾਂ। ਗੰਢ ਗੋਭੀ ਦਾ ਮਸਾਲਾ ਬਣਾਉਣ ਵਾਸਤੇ ਇੱਥੇ ਮੈਂ ਮੀਡੀਅਮ ਸਾਈਜ਼ ਦੇ 2 ਪਿਆਜ਼ ਲਏ ਨੇ, 10 ਤੋਂ 12 ਲਸਣ ਦੀਆਂ ਤਰੀਆਂ ਤੇ 5 ਤੋਂ 6 ਹਰੀਆਂ ਮਿਰਚਾਂ ਲਈਆਂ ਨੇ ਤੇ ਅੱਧੇ ਇੰਚ ਦਾ ਕਰੀਬ ਅਦਰਕ ਦਾ ਟੁਕੜਾ ਹੈ ਤੇ 2 ਟਮਾਟਰ। ਪਿਆਜ਼ ਤੇ ਸਾਰੀਆਂ ਆਈਟਮਾਂ ਨੂੰ ਆਪਾਂ ਪੀਸ ਲਾਂਗੇ, ਪਰ ਪੀਸਾਂਗੇ ਵੱਖਰਾ ਵੱਖਰਾ। ਤੇ ਦੂਸਰੇ ਪਾਸੇ ਮੈਂ ਜਿਹੜੀ ਗੱਠ ਗੋਭੀ ਸੀ ਉਹਨੂੰ ਵੀ ਮੈਂ ਪੀਸਸ ਦੇ ਵਿੱਚ ਕੱਟ ਲਿਆ। ਤੁਸੀਂ ਦੇਖ ਪਾ ਰਹੇ ਹੋ ਕਿ ਮੈਂ ਕਿਸ ਤਰ੍ਹਾਂ ਦੇ ਪੀਸਸ ਰੱਖੇ ਨੇ, ਥੋੜ੍ਹੇ ਕੁ ਮੋਟੇ ਰੱਖੇ ਆ ਕਿਉਂਕਿ ਮੈਨੂੰ ਇਸ ਤਰ੍ਹਾਂ ਦੇ ਪਸੰਦ ਹੈ। ਤੇ ਜਿਹੜੇ ਉਹਦੇ ਹਰੇ ਪੱਤੇ ਸੀ ਉਸ ਨੂੰ ਵੀ ਮੈਂ ਬਰੀਕ ਬਰੀਕ ਕੱਟ ਲਿਆ। ਇਹਦੇ ਵਿੱਚ ਵੀ ਬੜੇ ਪੌਸ਼ਟਿਕ ਤੱਤ ਹੁੰਦੇ ਨੇ। ਤੇ ਆਓ ਹੁਣ ਆਪਾਂ ਸਬਜ਼ੀ ਦੀ ਸ਼ੁਰੂਆਤ ਕਰਦੇ ਹਾਂ। ਇੱਥੇ ਮੈਂ ਕੜਾਹੀ ਨੂੰ ਗੈਸ 'ਤੇ ਰੱਖ ਦਿੱਤਾ ਤੇ ਇਹਦੇ 'ਤੇ ਇੱਕ ਕੜਛੀ ਦੇ ਕਰੀਬ ਮੂੰਗਫਲੀ ਦਾ ਤੇਲ ਪਾਉਂਦੇ ਹਾਂ। ਇਹ ਮੈਂ ਸਬਜ਼ੀ ਅੱਜ ਮੂੰਗਫਲੀ ਦੇ ਤੇਲ 'ਚ ਬਣਾ ਰਿਹਾ। ਜਿਵੇਂ ਹੀ ਤੇਲ ਆਪਣਾ ਗਰਮ ਹੁੰਦਾ ਹੈ, ਇੱਥੇ ਮੈਂ ਅੱਧਾ ਚਮਚ ਰਾਈ ਤੇ 1 ਚਮਚ ਦੇ ਕਰੀਬ ਜੀਰਾ ਪਾ ਦੇਣਾ ਤੇ 1/4 ਦੇ ਕਰੀਬ ਹਿੰਗ। ਆਪਣਾ ਜਿਵੇਂ ਹੀ ਜੀਰਾ ਤਿੜਕਦਾ ਹੈ ਤਾਂ ਇੱਥੇ ਮੈਂ ਕੁਛ ਕੜ੍ਹੀ ਪੱਤੇ ਦੇ ਪੱਤੇ ਪਾ ਦੇਣਾ। ਇਹ ਸਬਜ਼ੀ ਦਾ ਬਹੁਤ ਵਧੀਆ ਟੇਸਟ ਆਉਂਦਾ। ਤੇ ਜਿਹੜਾ ਆਪਾਂ ਪਿਆਜ਼ ਪੀਸ ਕੇ ਰੱਖਿਆ ਉਹ ਸਾਰਾ ਪਾ ਦਿੰਦੇ ਹਾਂ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ।
ਪਿਆਜ਼ ਤੇ ਲਸਣ ਨੂੰ ਤੁਸੀਂ ਚੰਗੀ ਤਰ੍ਹਾਂ ਭੁੰਨ ਲੈਣਾ। ਤੁਸੀਂ ਦੇਖ ਪਾ ਰਹੇ ਹੋ ਕਿ ਪਿਆਜ਼ ਤੇ ਲਸਣ ਆਪਣਾ ਭੁੰਨੀਜ ਗਿਆ ਤੇ ਇਸ ਨੇ ਤੇਲ ਛੱਡ ਦਿੱਤਾ। ਹੁਣ ਆਪਾਂ ਗੈਸ ਦੀ ਫਲੇਮ ਨੂੰ ਸਲੋ ਕਰਕੇ ਇੱਥੇ ਆਪਾਂ ਕੁਝ ਬੇਸਿਕ ਮਸਾਲੇ ਪਾਵਾਂਗੇ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਨਮਕ ਐਡ ਕਰਦੇ ਹਾਂ। ਨਮਕ ਇੱਥੇ ਮੈਂ ਪਿੰਕ ਸਾਲਟ ਪਾ ਰਿਹਾ। ਇਹ ਮੈਂ 1.25 ਚਮਚ ਦੇ ਕਰੀਬ ਪਿੰਕ ਸਾਲਟ ਪਾਇਆ ਹੈ। ਪਿੰਕ ਸਾਲਟ ਤੋਂ ਇਲਾਵਾ ਇਹਦੇ ਵਿੱਚ ਆਪਾਂ ਅੱਧਾ ਚਮਚ ਦੇ ਕਰੀਬ ਹਲਦੀ ਪਾਊਡਰ, ਅੱਧਾ ਚਮਚ ਜੀਰਾ ਪਾਊਡਰ, 1/4 ਚਮਚ ਦੇ ਕਰੀਬ, ਕਿਉਂਕਿ ਹਰੀਆਂ ਮਿਰਚਾਂ ਪਾਈਆਂ ਤਾਂ ਲਾਲ ਮਿਰਚ ਬਿਲਕੁਲ ਥੋੜ੍ਹੀ ਜਿਹੀ ਪਾਵਾਂਗੇ ਆਪਾਂ, ਜ਼ਿਆਦਾ ਨਹੀਂ ਇਹਦੇ ਵਿੱਚ ਪਾਵਾਂਗੇ। ਤੇ 1 ਚਮਚ ਇਹਦੇ ਵਿੱਚ ਮੈਂ ਕਸ਼ਮੀਰੀ ਲਾਲ ਮਿਰਚ ਦਾ ਤੇ ਅੱਧਾ ਚਮਚ ਮੈਂ ਧਨੀਆ ਪਾਊਡਰ। ਇਹ ਆਪਾਂ ਬੇਸਿਕ ਮਸਾਲੇ ਸਾਰੇ ਪਾਣੇ ਆ। ਹਿਲਾ ਦਿੰਦੇ ਆ ਥੋੜ੍ਹਾ ਜਿਹਾ। ਤੁਸੀਂ ਚਾਹੋ ਤਾਂ ਇੱਥੇ ਪਾਣੀ ਪਾ ਸਕਦੇ ਹੋ, ਕਿਉਂਕਿ ਮਸਾਲੇ ਸੜਨ ਦਾ ਖਦਸ਼ਾ ਰਹਿੰਦਾ, ਇਸ ਕਰਕੇ ਮਸਾਲਿਆਂ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਸਕਦੇ ਹੋ। ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਗੈਸ ਦੀ ਫਲੇਮ ਨੂੰ ਤੇਜ਼ ਕਰ ਦਿੰਦੇ ਹਾਂ। 1 ਤੋਂ 1.5 ਮਿੰਟ ਤੱਕ ਆਪਾਂ ਮਸਾਲੇ ਨੂੰ ਐਵੇਂ ਹੀ ਭੁੰਨਾਂਗੇ ਤੇ ਬਾਅਦ ਦੇ ਵਿੱਚ ਆਪਾਂ ਟਮਾਟਰ, ਹਰੀਆਂ ਮਿਰਚਾਂ ਤੇ ਅਦਰਕ ਦਾ ਪੇਸਟ ਪਾਵਾਂਗੇ। ਤੁਸੀਂ ਦੇਖ ਰਹੇ ਹੋ ਕਿ ਮਸਾਲੇ ਨੇ ਤੇਲ ਛੱਡ ਦਿੱਤਾ ਤੇ ਹੁਣ ਆਪਾਂ ਜਿਹੜਾ ਟਮਾਟਰ, ਅਦਰਕ ਇਹ ਸਾਰਾ ਪੀਸ ਕੇ ਰੱਖਿਆ, ਇਹ ਪਾ ਦਿੰਦੇ ਹਾਂ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨਾਂਗੇ। ਵੈਸੇ ਤਾਂ ਇਹ ਸਬਜ਼ੀ ਸੁੱਕੀ ਜ਼ਿਆਦਾਤਰ ਲੋਕ ਸੁੱਕੀ ਹੀ ਬਣਾਉਂਦੇ ਨੇ, ਪਰ ਮੈਂ ਇਸ ਨੂੰ ਮਸਾਲੇ ਵਾਲੀ ਬਣਾ ਰਿਹਾ, ਜੋ ਕਿ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਲੱਗੇਗੀ। ਇਸ ਨੂੰ ਤੁਸੀਂ ਰੋਟੀ ਨਾਲ, ਤੰਦੂਰੀ ਰੋਟੀ ਨਾਲ, ਚਾਵਲ ਨਾਲ, ਕਿਸੇ ਨਾਲ ਵੀ ਖਾ ਸਕਦੇ ਹੋ। ਹੁਣ ਆਪਾਂ ਇਹਦੇ ਮਸਾਲੇ ਦੀ ਭੁਨਾਈ ਚੰਗੀ ਤਰ੍ਹਾਂ ਕਰਾਂਗੇ। ਮਸਾਲਾ ਹੈ ਤੇ ਇਹਦਾ ਛਿੱਟਾ ਮਾਰੇਗਾ, ਇਸ ਕਰਕੇ ਇਸ ਨੂੰ ਢੱਕ ਕੇ ਤੇ ਵਿੱਚੋਂ ਚੈੱਕ ਕਰ ਕਰਕੇ ਆਰਾਮ ਦੇ ਨਾਲ ਆਪਾਂ ਭੁੰਨਣ ਦਾਂਗੇ। ਮਸਾਲੇ ਨੂੰ ਭੁੰਨਦੇ ਹੋਏ 3 ਤੋਂ 4 ਮਿੰਟ ਹੋ ਚੁੱਕੇ ਨੇ। ਆਪਾਂ ਖੋਲ੍ਹ ਕੇ ਚੈੱਕ ਕਰਦੇ ਹਾਂ। ਮਸਾਲਾ ਆਪਣਾ ਭੁੰਨ ਚੁੱਕਿਆ ਤੇ ਹੁਣ ਸਾਰੀ ਸਬਜ਼ੀ ਜਿਹੜੀ ਆਪਣੀ ਹੈ ਇਹਨੂੰ ਕੱਟ ਕੇ ਰੱਖੀ ਹੈ, ਉਹ ਸਾਰੀ ਪਾ ਦਿੰਦੇ ਹਾਂ ਤੇ ਚੰਗੀ ਤਰ੍ਹਾਂ ਇਸ ਨੂੰ ਮਸਾਲੇ ਦੇ ਨਾਲ ਮਿਕਸ ਕਰ ਦਿੰਦੇ ਹਾਂ।
ਮਸਾਲੇ ਵਾਲੀ ਹੈ ਜਿਹੜੀ ਇਹ ਗੰਢ ਗੋਭੀ ਆ, ਬਹੁਤ ਹੀ ਜ਼ਿਆਦਾ ਸਵਾਦਿਸ਼ਟ ਲੱਗਦੀ ਹੈ। ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਰਝਾਵਾਂਗੇ। ਇਹਦੇ ਵਿੱਚ ਅੱਧਾ ਗਲਾਸ ਦੇ ਕਰੀਬ ਪਾਣੀ ਪਾ ਦਿੰਦੇ ਹਾਂ ਤੇ ਇਸ ਨੂੰ ਢੱਕ ਕੇ ਤੇ ਫਿਰ ਪਕਾਵਾਂਗੇ। 3 ਤੋਂ 4 ਮਿੰਟ ਤੱਕ ਹੋਰ ਪਕਾਵਾਂਗੇ ਉਸ ਨੂੰ। ਸਬਜ਼ੀ ਨੂੰ ਪੱਕਦੇ ਹੋਏ 3 ਤੋਂ 4 ਮਿੰਟ ਹੋ ਚੁੱਕੇ ਨੇ। ਆਪਾਂ ਥੋੜ੍ਹਾ ਚੈੱਕ ਕਰਦੇ ਹਾਂ ਕਿ ਸਬਜ਼ੀ ਪੱਕ ਗਈ ਹੈ ਜਾਂ ਕੱਚੀ ਹੈ ਹਾਲੇ। ਥੋੜ੍ਹਾ ਜਿਹਾ ਹਿਲਾ ਦਿੰਦੇ ਹਾਂ। ਤੁਸੀਂ ਦੇਖ ਪਾ ਰਹੇ ਹੋ ਕਿ ਰੰਗਤ ਕਿੰਨੀ ਵਧੀਆ ਆਈ ਜਾਂਦੀ। ਹੁਣ ਕਿਸੇ ਚਮਚ ਦੇ ਨਾਲ ਆਪਾਂ ਇਸ ਨੂੰ ਥੋੜ੍ਹਾ ਕੁ ਪੀਸ ਨੂੰ ਕੱਟ ਕੇ ਦੇਖਾਂਗੇ। ਬੜੇ ਆਸਾਨੀ ਨਾਲ ਕਟੀ ਰਿਹਾ। ਸਬਜ਼ੀ ਆਪਣੀ ਪੱਕ ਚੁੱਕੀ ਹੈ। ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਕਸੂਰੀ ਮੇਥੀ ਪਾਵਾਂਗੇ, ਜਿਹਦੇ ਨਾਲ ਕਿ ਫਲੇਵਰ ਹੋਰ ਸਵਾਦਿਸ਼ਟ ਹੋ ਜਾਂਦਾ ਹੈ। ਤੇ ਇੱਥੇ 1/4 ਚਮਚ ਦੇ ਕਰੀਬ ਕਿਚਨ ਕਿੰਗ ਮਸਾਲਾ। ਸਾਰੀ ਸਬਜ਼ੀ ਨੂੰ ਮਿਲਾ ਦਿੰਦੇ ਹਾਂ ਤੇ ਫਿਰ ਆਪਾਂ ਪਰੋਸਦੇ ਹਾਂ। ਅੱਜ ਮੇਰੇ ਕੋਲ ਹਰਾ ਧਨੀਆ ਨਹੀਂ ਹੈ, ਨਹੀਂ ਤਾਂ ਇਸ ਦੇ ਵਿੱਚ ਧਨੀਆ ਵੀ ਬਹੁਤ ਵਧੀਆ ਲੱਗਦਾ ਹੁੰਦਾ ਹੈ। ਤੇ ਆਓ ਹੁਣ ਆਪਾਂ ਇਸ ਨੂੰ ਪਰੋਸਦੇ ਹਾਂ। ਬਹੁਤ ਹੀ ਜ਼ਿਆਦਾ ਸਵਾਦਿਸ਼ਟ ਇਹ ਸਬਜ਼ੀ ਬਣਦੀ ਹੈ, ਹੈਲਥੀ ਵੀ ਬਹੁਤ ਜ਼ਿਆਦਾ ਹੁੰਦੀ ਹੈ, ਕਿਉਂਕਿ ਇਹਦੇ ਵਿੱਚ ਮਸਾਲੇ ਵਾਲੀ ਆਪਾਂ ਬਣਾਈ ਹੈ ਤਾਂ ਬੱਚਿਆਂ ਨੂੰ ਹੋਰ ਵੀ ਜ਼ਿਆਦਾ ਸਵਾਦਿਸ਼ਟ ਲੱਗੇਗੀ। ਤੇ ਇਸ ਤਰ੍ਹਾਂ ਦੀ healthy recipes ਬੱਚਿਆਂ ਨੂੰ ਜ਼ਰੂਰ ਖਵਾਉਂਦੇ ਰਿਹਾ ਕਰੋ, ਉਹਨਾਂ ਦੀ ਸਿਹਤ ਵਾਸਤੇ ਬਹੁਤ ਹੀ ਫਾਇਦਾ ਕਰਦੀਆਂ ਨੇ। ਤੇ ਤੁਹਾਡੇ ਅੱਗੇ ਬੇਨਤੀ ਹੈ ਕਿ ਜੇਕਰ ਤੁਸੀਂ ਹਾਲੇ ਤੱਕ ਮੇਰਾ YouTube channel punjabiya da tadka ਨੂੰ ਲਾਈਕ ਨਹੀਂ ਕੀਤਾ, ਸਬਸਕ੍ਰਾਈਬ ਨਹੀਂ ਕੀਤਾ, ਤੇ ਮੇਰੇ ਚੈਨਲ 'ਤੇ ਜਾਓ, ਉੱਥੇ ਵੀਡੀਓ ਦੇਖੋ ਤੇ ਜੇ ਤੁਹਾਨੂੰ ਚੰਗੀਆਂ ਲੱਗਦੀਆਂ ਨੇ ਤੇ ਉਸ ਨੂੰ ਸ਼ੇਅਰ ਵੀ ਜ਼ਰੂਰ ਕਰੋ। ਸਤਿ ਸ਼੍ਰੀ ਅਕਾਲ ਜੀ।